ਖੋਖਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ। ਤੁਸੀਂ ਲੱਖ ਲੱਖ ਰੁਪਈਆ ਦੇ ਕੇ ਸਕੂਲਾਂ ਨੂੰ ਬੱਚਿਆਂ ਨੂੰ ਪੜ੍ਹਾਉਂਦੇ ਜੋ। ਅੱਜ ਕੱਲ੍ਹ ਨਾ ਕੋਈ ਮਾਸਟਰ ਦਾ, ਨਾ ਕੋਈ ਮੈਡਮ ਦਾ, ਨਾ ਕੋਈ ਜੱਟ ਦਾ, ਨਾ ਵਕੀਲ ਦਾ, ਕੋਈ ਥਾਣੇਦਾਰ ਦਾ, ਨਾ ਕੋਈ ਐਸਐਚਓ ਦਾ, ਨਾ ਕੋਈ ਡੀਸੀ ਦਾ, ਕੋਈ ਅਫਸਰ ਦਾ, ਨਾ ਜੱਜ ਦਾ, ਵਕੀਲ ਦਾ, ਇੰਨਾ ਕਿਸੇ ਦਾ ਦਿਮਾਗ ਨਹੀਂ ਹੁੰਦਾ, ਭਾਵੇਂ ਕਿਸੇ ਨੇ ਪਲੱਸ ਟੂ ਕੀਤੀ ਹੋਵੇ, ਐਮਏ ਪੜ੍ਹਿਆ ਹੋਵੇ, ਬੀਏ ਪੜ੍ਹਿਆ ਹੋਵੇ। ਲਓ ਜੀ, ਪੰਦਰਾਂ ਸੌ ਮੋਬਾਈਲ ਨੰਬਰ ਜ਼ਬਾਨੀ ਯਾਦ ਤੇ ਪੰਦਰਾਂ ਸੌ ਬੰਦਿਆਂ ਦੇ ਨਾਂ ਪੜ੍ਹਿਆ ਜ਼ੀਰੋ ਜੋ। ਲਓ ਜੀ, ਸੁਣ ਲਓ ਪਹਿਲੋਂ ਬੰਦਿਆਂ ਦੇ ਨਾਂ। ਪੰਡਤ ਰਾਜੂ, ਦੌਲਾ, ਸੰਨੀ, ਕਾਕਾ, ਪੰਮ, ਰਾਜੂ ਬਿੱਲਾ, ਬੋਰੀਆਂ ਵਾਲਾ, ਕਰਕੇਸ਼, ਕਰਤਾਰ ਚੋਪੜਾ, ਬੱਬੂ, ਬੰਟੀ, ਦੀਪੂ, ਪੇ ਜਾਨਵਰ, ਸੱਤਾ ਨੂੰ ਰਾਣਾ, ਬਰਕਤ, ਮਕਬੂਲ, ਕਸ਼ਮੀਰ, ਤੋਤਾ, ਅਮਰਜੀਤ, ਮੰਗਲ, ਫੁੰਮਣ, ਸੰਧੂ, ਜੈਮਸ, ਮਹਿੰਦਰ, ਸੋਨੂ ਕੁੜਕੇ ਵਾਲਾ, ਪ੍ਰਭ, ਲਾਡੀ, ਸਾਗਰ, ਬਾਬਾ ਭੱਗੀ, ਤੇ ਚਾਮਿੰਟ ਲੱਖਾ, ਤਰਸੇਮ, ਗੁਰਜੀਤ, ਜੂਨ, ਸਲੱਖਾ, ਅਰਜਨ, ਸਤਨਾਮ, ਲਖਬੀਰਾ, ਬੱਬੀ, ਜਸਬੀਰ, ਹੀਰਾ, ਬਿੱਲਾ, ਮੰਗਾ, ਮੁਖਤਾਰ, ਪਿੰਦਾ, ਮੁਖਤਾਰ, ਵਜ਼ੀਰ, ਮੇਜਰ, ਪਿੰਦਰ, ਬਾਬਾ, ਸਰਦਾਰ, ਬਿੱਟੂ, ਗੋਲੂ, ਜੈਮਸ ਕਾਲਾ, ਐਮਐਲਏ ਵੀਰ ਸਿੰਘ ਲੋਪੋਗੇ ਅਠਾਨਵੇਂ ਇੱਕ ਸੌ ਚਾਲੀ ਅਠੱਤੀ ਅੱਠ ਸੌ ਅੱਠ, ਸੁੱਖ ਸਰਕਾਰੀ ਅਠਾਨਵੇਂ ਇੱਕ ਸੌ ਚਾਲੀ ਪੰਜਾਹ ਇੱਕ ਸੌ ਇਕਹੱਤਰ, ਮਿਆਦੀਆਂ ਵਾਲਾ ਸਤਾਨਵੇਂ ਅੱਠ ਸੌ ਤਿੰਨ ਅਠਾਸੀ ਜ਼ੀਰੋ ਅਠਾਸੀ, ਪੱਪੂ ਸੌੜੀਆਂ ਚੜ੍ਹ ਜੋ ਪੌੜੀਆਂ ਅਠਾਨਵੇਂ ਇੱਕ ਸੌ ਇਕਤਾਲੀ ਉਨਾਹਠ ਸੱਤ ਸੌ ਤੇਈ, ਲਾਡੀ ਕੱਕੜ ਚਾਰ ਤਰਪਾਲਾਂ ਤਿੰਨ ਤੱਪੜ ਨੜਿਨਵੇਂ ਇੱਕ ਸੌ ਸੰਤਾਲੀ ਪਚਾਨਵੇਂ ਪੰਜ ਸੌ ਚੌਂਹਠ, ਲੱਖਾ ਪਿੰਡ ਝੰਜੋਟੀ, ਬੰਦਾ ਪਤਲਾ ਜਨਾਨੀ ਮੋਟੀ ਅਠਾਨਵੇਂ ਇੱਕ ਸੌ ਤਰਵੰਜਾ ਸਤਵੰਜਾ ਸੱਤ ਸੌ ਤੀਹ, ਰਾਣਾ ਵੀਰ ਸਿੰਘ ਦਾ ਮੁੰਡਾ ਲੋਪੋਗੇ ਅਠਾਨਵੇਂ ਇੱਕ ਸੌ ਇਕਵੰਜਾ ਗਿਆਰਾਂ ਜ਼ੀਰੋ ਗਿਆਰਾਂ, ਪਵਨ ਕੱਪੜੇ ਵਾਲਾ ਲੋਪੋਗੇ ਅਠਾਨਵੇਂ ਇੱਕ ਸੌ ਸੰਤਾਲੀ ਬਿਆਸੀ ਚਾਰ ਪੰਜਾਹ, ਹੀਰਾ ਇਨਵੇਟਰ ਵਾਲਾ ਲੋਪੋਗੇ ਨੜਿਨਵੇਂ ਇੱਕ ਸੌ ਇਕਤਾਲੀ ਚੌਵੀ ਚਾਰ ਸੌ ਤੀਹ, ਕਾਬਲ ਮਾਸਟਰ ਪਰੀਨ ਨਗਰ ਨੜਿਨਵੇਂ ਇੱਕ ਸੌ ਇਕਤਾਲੀ ਬੱਤੀ ਨੌ ਬੱਤੀ, ਡਾਕਟਰ ਭੁੱਲਰ ਲੋਪੋਗੇ ਅਠਾਨਵੇਂ ਇੱਕ ਸੌ ਸੰਤਾਲੀ ਚੁਤਾਲੀ ਚਾਰ ਅਠਾਨਵੇਂ, ਡਾਕਟਰ ਰੋਸ਼ਨਵੀਰ ਲੋਪੋਗੇ ਅਠਾਨਵੇਂ ਇੱਕ ਸੌ ਇਕਤਾਲੀ ਤੀਹ ਸੱਤ ਪਝੱਤਰ। ਆ ਮੋਬਾਈਲ ਨੰਬਰ ਤੇ ਦੱਸਤੇ ਜੋ। ਆ ਬਾਈਏ ਦਾ ਪਹਾੜਾ ਸੁਣ ਲਓ, ਇੱਕੀ ਦਾ ਪਹਾੜਾ ਸੁਣ ਲਓ, ਪੜਿਆ ਜ਼ੀਰੋ ਜੋ। ਬਾਈਆ ਇੱਕ ਬਾਈਆ, ਬਾਈਆ ਦੂਣਾ ਚੁਤਾਲੀ, ਬਾਈਆ ਤੇ ਛਿਆਹਠ, ਬਾਈਆ ਚੌਕਾ ਅਠਾਸੀ, ਬਾਈਆ ਪੰਜ ਇੱਕ ਸੌ ਦਸ, ਬਾਈਆ ਛੇ ਇੱਕ ਸੌ ਬੱਤੀ, ਬਾਈਆ ਸੱਤ ਇੱਕ ਸੌ ਚੁਰੰਜਾ, ਬਾਈਆ ਅੱਠ ਇੱਕ ਸੌ ਛਿਹੱਤਰ, ਬਾਈਆ ਨੌ ਇੱਕ ਸੌ ਅਠਾਨਵੇਂ, ਬਾਈਆ ਦਸ ਦੋ ਸੌ ਵੀਹ। ਆ ਪਿੰਡਾਂ ਦੇ ਨਾਂ ਸੁਣ ਲਓ। ਅੰਮ੍ਰਿਤਸਰ, ਪੁਤਲੀਘਰ, ਮਾਲੀ, ਕਾਲੇ ਮਟਕਾ ਸਰ, ਬੋਲੀ, ਲਾਮਤਰ, ਕੋਟ ਲਾਖਿਆ, ਲਖਵਾਲੀ, ਚਗਾਵਾਂ, ਲੁੱਪ ਕੇ, ਭਈਆਂ ਵੈਰ ਕੇ, ਭੀਲਵਾਲ, ਮੋਤੇ, ਚੂਚਕਲ, ਮੁੱਲ ਕੇ, ਭਗਪੁਰਾ, ਕੋਟਲੀ, ਭਿੰਡੀ, ਭਿੰਡੀਆਂ, ਯਸੜ, ਪੁੰਗੇ, ਤਲਵੰਡੀ, ਜਨਾਲਾ, ਕੁੱਤਾ, ਜੋਹਮਰ, ਧਾਰੀਆ, ਸ਼ੀਨੇ, ਬੱਗੇ, ਝੰਜੋਟੀ, ਰਾਸਾਈ, ਮੀਰਾ ਕੋਟ। ਇੱਕ ਸ਼ੇਰ ਹੋਰ ਸੁਣ ਲਓ। ਪੁੱਤ ਨੇ ਬੰਬੀ ਤੇ ਟੀਕਾ ਲਾ ਲਿਆ, ਮਾਂ ਲੈਂਦੀ ਤਰਲੇ ਵੇ ਪੁੱਤ ਕੀ ਜੱਬ ਪਾ ਲਿਆ। ਤਾਈਓ ਸਾਡਾ ਪੰਜਾਬ ਨਹੀਂ ਉੱਠਦਾ, ਲੋਕਾਂ ਦੇ ਬੋਝਿਆਂ 'ਚ ਨਸ਼ਾ ਨਹੀਂ ਟੁੱਟਦਾ। ਪਾ ਲੈਂਦੇ ਚਿੱਟੇ ਪਜਾਮੇ ਕੁੜਤੇ, ਕਾਲੀਆਂ ਐਨਕਾਂ ਲਾ ਲੈਂਦੇ ਆ, ਪੈਸਾ ਬੁੱਚ ਕੋਈ ਕੋਲ ਨਹੀਂ ਹੁੰਦਾ ਤੇ ਫੋਕੀ ਟੌਰ ਬਣਾਉਂਦੇ ਆ।